ਅੱਜ ਸਰਕਾਰ ਵੱਲੋਂ ਅ, ਜਿਹੜਾ ਦੋ ਹਜ਼ਾਰ ਚੌਵੀ ਪੱਚੀ ਲਈ ਬਜਟ ਪੇਸ਼ ਕੀਤਾ ਗਿਆ ਔਰ ਇਹਦੇ 'ਚ ਜਿਹੜੀ ਇੰਡਸਟਰੀ ਲਈ ਕੋਈ ਜ਼ਿਆਦਾ ਬੈਨੀਫਿਟ ਨਜ਼ਰ ਨਹੀਂ ਆਏ। ਇਹਦੇ 'ਚ ਕੁਝ ਜਿਹੜੇ ਪੁਆਇੰਟ ਹੈ ਸਰਕਾਰ ਨੇ ਚੰਗੇ ਕੀਤੇ ਆ। ਉਹਦੇ 'ਚ ਜਿੱਦਾਂ ਕਿ ਅ, ਆਪਣਾ ਸਕਿੱਲ ਡਿਵੈਲਪਮੈਂਟ ਲਈ ਦੋ ਕਰੋੜ ਦੋ ਲੱਖ ਕਰੋੜ ਰੁਪਇਆ ਰੱਖਿਆ ਗਿਆ, ਕਿਉਂਕਿ ਸਕਿਲਡ ਵਰਕਫੋਰਸ ਦੀ ਬੜੀ ਜ਼ਿਆਦਾ ਜ਼ਰੂਰਤ ਹੈ। ਔਰ ਐਮਐਸਐਮਈ ਲਈ ਇੱਕ ਜ- ਜੇ ਉਹਨੂੰ ਕੋਈ ਜ਼ਰੂਰਤ ਪੈਂਦੀ ਹੈ, ਕ੍ਰਾਈਸਿਸ ਫੰਡ ਰੱਖਿਆ ਗਿਆ। ਇਸ ਤੋਂ ਇਲਾਵਾ ਜਿਹੜੀ C L S S scheme ਹੈ, ਉਹਦੇ ਬਾਰੇ ਡਿਕਲੇਅਰ ਕੀਤਾ ਗਿਆ ਔਰ ਪਰ ਉਹਦਾ ਹਲੇ ਬਜਟ ਦੀਆਂ ਡਿਟੇਲਸ ਨਹੀਂ ਆਈਆਂ, ਉਹ ਸਕੀਮ ਇੰਡਸਟਰੀ ਤੱਕ ਕਿੱਦਾਂ ਪਹੁੰਚ ਪਾਏਗੀ। ਸੋ ਆਲਮੋਸਟ ਕਿਉਂਕਿ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ, ਇਹ ਆਲਮੋਸਟ ਕੈਰੀ ਫਾਰਵਰਡ ਬਜਟ ਹੀ ਹੁੰਦਾ। ਮੇਰਾ ਪਿਛਲੇ ਬਹੁਤ ਸਾਲਾਂ ਦਾ ਤਜਰਬਾ ਹੈ, ਜਿਹੜਾ ਇਲੈਕਸ਼ਨ ਤੋਂ ਬਾਅਦ ਦਾ ਬਜਟ ਹੈ ਉਹ ਆਲਮੋਸਟ ਕੈਰੀ ਫਾਰਵਰਡ ਬਜਟ ਹੁੰਦਾ। ਸੋ ਪਹਿਲੇ ਜਿਹੜੀਆਂ ਇੰਡਸਟਰੀ ਨੇ ਕਾਫੀ ਡਿਮਾਂਡ ਕੀਤੀਆਂ ਸੀ, ਇਹ 'ਚ ਇੱਕ ਸਿਰਫ ਸਾਡੀ ਡਿਮਾਂਡ ਜਿਹੜੀ ਸਕਿੱਲ ਡਿਵੈਲਪਮੈਂਟ ਵਾਲੀ, ਉਹਦੇ ਤੇ ਸਰਕਾਰ ਨੇ ਫੋਕਸ ਕੀਤਾ। ਇਸ ਤੋਂ ਇਲਾਵਾ ਜਿਹੜੀਆਂ ਕੁਝ ਕੰਪਲਿਕੇਸ਼ਨ ਸੀ ਟੀ ਡੀ ਐਸ ਦੀਆਂ, ਉਹ ਘੱਟ ਕੀਤੀਆਂ ਗਈਆਂ, ਕੁਝ ਕੰਪਲਿਕੇਸ਼ਨ ਵਧਾ ਦਿੱਤੀਆਂ ਗਈਆਂ ਇਨਕਮ ਟੈਕਸ ਦੀਆਂ। ਔਰ ਜਿਹੜਾ ਮੇਨ ਸਾਡੀ ਡਿਮਾਂਡ ਸੀ ਵੀ ਤਰਤਾਲੀ ਬੀ ਸਰਕਾਰ ਵੱਲੋਂ ਇਹ ਇਹਨੂੰ ਦੁਬਾਰਾ ਰੀਲੁੱਕ ਕੀਤਾ ਜਾਵੇ, ਉਹ 'ਤੇ ਕੁਝ ਨਹੀਂ ਐਕਸ਼ਨ ਲਿਆ ਗਿਆ। ਅਸੀਂ ਫਾਈਨਾਂਸ ਮਿਨਿਸਟਰ ਸਾਹਿਬ ਨੂੰ ਆਪਣੀ ਰਿਪਰੈਜ਼ੈਂਟੇਸ਼ਨ ਭੇਜਾਂਗੇ ਔਰ ਕੋਸ਼ਿਸ਼ ਕਰਾਂਗੇ ਉਹਨੂੰ ਮਿਲ ਕੇ ਜਿਹੜੇ ਇੰਡਸਟਰੀ ਦੇ ਰਿਲੇਟਡ ਜਿੰਨੇ ਵੀ ਪੁਆਇੰਟ ਹੈ, ਉਹਨਾਂ ਉਹਨਾਂ ਨੂੰ ਸੁਧਾਰ ਕਰਾਈਏ।
ਸਰ, ਟੋਟਲ ਦਸ ਵਿੱਚੋਂ ਕਿੰਨੇ ਨੰਬਰ ਦੇਣਾ ਚਾਹੋਗੇ?
ਦੇਖੋ, ਇਹ ਨੰਬਰ ਤਾਂ ਲੋਕਾਂ ਨੇ ਦੇਣੇ ਆ, ਹੁਣ ਹੁਣ ਤਾਂ ਨੰਬਰ ਦੀ ਕੋਈ ਵੇਟੇਜ ਨਹੀਂ।
It is an average budget, good budget or how you will rate it?
I think it is whatever was expected, it is the same budget.
ਕੀ ਕੀ ਕਿਹੜੇ ਕੀ ਪੁਆਇੰਟ ਸੀਗੇ ਅਪਾਰਟ ਫਰੋਮ ਤਰਤਾਲੀ ਬੀ, ਕਿਹੜੇ ਡਿਮਾਂਡ ਸੀ, ਕੀ ਡਿਮਾਂਡ ਸੀਗੀਆਂ ਤੁਹਾਡੇ ਸੀਸੀ ਵੱਲੋਂ?
ਸਰ, ਕੱਲ੍ਹ ਅਸੀਂ ਇੱਕ ਪ੍ਰੈਸ ਨੋਟ ਭੇਜਿਆ ਸੀ, ਉਹਦੇ ਵਿੱਚ ਜਿਹੜੇ ਕੀ ਚੈਲੰਜ ਅਸੀਂ ਲਿਖ ਕੇ ਭੇਜੇ ਸੀ, ਇੱਕ ਤਾਂ ਐਮਐਸਐਮਈ ਦੀਆਂ ਸਕੀਮਸ ਹੈ ਜਿਹੜੀਆਂ, ਉਹ ਜ਼ਿਆਦਾਤਰ ਇਫੈਕਟਿਵ ਨਹੀਂ ਹੈਗੀਆਂ, ਦਸ ਦੇ ਕਰੀਬ ਸਕੀਮ ਹੈ। ਇਸ ਤੋਂ ਇਲਾਵਾ ਜਿਹੜਾ ਫਰੇਟ ਕੋਰੀਡੋਰ ਹੈ, ਉਹ ਪ- ਪੰਜਾਬ ਅਸੀਂ ਬਾਰਡਰ ਤੋਂ ਦੂਰ ਆ, ਇਹਦੇ ਲਈ ਫਰੇਟ ਦਾ ਜਿਹੜਾ ਕੋਰੀਡੋਰ ਹੈ ਉਹਨੂੰ ਜਲਦੀ ਆਪਰੇਸ਼ਨਲ ਕੀਤਾ ਜਾਵੇ ਔਰ ਉਹਦਾ ਟਾਰਗੇਟ ਰੱਖਿਆ ਜਾਵੇ ਵੀ ਪੋਰਟ ਵਿੱਚ ਪੋਰਟ ਦੇ ਮਾਲ ਸਮਝ ਲਓ ਚੌਵੀ ਤੋਂ ਛੱਤੀ ਘੰਟੇ 'ਚ ਪਹੁੰਚ ਜਾਏਗਾ। ਔਰ ਜੀ ਐਸ ਟੀ, ਜਿਹੜਾ ਪੈਟਰੋਲ ਡੀਜ਼ਲ ਹੈ, ਉਹਦੇ ਤੇ ਅਸੀਂ ਕਿਹਾ ਸੀ ਜੀ ਐਸ ਟੀ ਰੀਇੰਬਰਸ ਹੋਵੇ। ਔਰ ਟੈਕਸ ਸਲੈਬ ਲਈ ਅਸੀਂ ਇਹ ਰਿਕੁਐਸਟ ਕੀਤੀ ਸੀ ਵੀ ਪਾਰਟਨਰਸ਼ਿਪ ਕੰਸਰਨ, ਕਿਉਂਕਿ ਇੰਡੀਆ ਦੇ ਵਿੱਚ ਨੱਬੇ ਪਰਸੈਂਟ ਜਿਹੜੀ ਇੰਡਸਟਰੀ ਹੈ ਉਹ ਆਈਦਰ ਪਾਰਟਨਰਸ਼ਿਪ ਕੰਸਰਨ ਹੈ, ਉਹਦੇ ਤੇ ਜਿਹੜਾ ਟੈਕਸ ਹੈ ਉਹ ਜ਼ਿਆਦਾ ਹੈ, ਜਦ ਕਿ ਜਿਹੜੀਆਂ ਲਿਮਟਿਡ ਪ੍ਰਾਈਵੇਟ ਲਿਮਟਿਡ ਕੰਪਨੀਆਂ, ਉਹਦੇ ਤੇ ਟੈਕਸ ਘੱਟ ਹੈ। ਸੋ ਅਸੀਂ ਕਹਿੰਦੇ ਸੀ- ਅਸੀਂ ਇਹ ਕਿਹਾ ਸੀ ਵੀ ਟੈਕਸ ਘਟਾਇਆ ਜਾਵੇ ਤਾਂ ਕਿ ਓਨੈਸਟ ਟੈਕਸ ਪੇਅਰ ਨੂੰ ਈਜ਼ ਹੋ ਸਕੇ। ਇਸ ਤੋਂ ਇਲਾਵਾ ਜਿਹੜੇ ਸਪੂਰੀਅਸ ਪਾਰਟਸ ਕਾਫੀ ਜ਼ਿਆਦਾ ਬਾਹਰੋਂ ਆਉਂਦੇ ਆ ਔਰ ਅੰਡਰ ਵੈਲਿਊਡ ਪਾਰਟ ਚਾਈਨਾ ਜਾਂ ਹੋਰ ਕੰਟਰੀਜ਼ ਤੋਂ ਆਉਂਦੇ ਆ, ਉਹਦੇ ਸੰਬੰਧ ਚ ਐਕਸ਼ਨ ਲਿਆ ਜਾਵੇ। ਪੰਜਾਬ ਬਾਰਡਰ ਸਟੇਟ ਹੈ, ਜਿੱਦਾਂ ਕਿ ਪੰਦਰਾਂ ਹਜ਼ਾਰ ਕਰੋੜ ਕੈਪੀਟਲ ਬਣਾਉਣ ਲਈ ਆਂਧਰਾ ਨੂੰ ਦਿੱਤਾ, ਬਾਰਡਰ ਬਾਰਡਰ ਸਟੇਟਸ ਨੂੰ ਸਟਰੈਂਥਨਿੰਗ ਦੀ ਬੜੀ ਲੋੜ ਹੈ। ਤੁਸੀਂ ਰੋਜ਼ ਦੇਖਦੇ ਹੋ ਉਥੋਂ ਕ੍ਰਾਸ ਦਾ ਬਾਰਡਰ ਕੋਈ ਨਾ ਕੋਈ ਕਦੀ ਨਸ਼ਾ ਆ ਰਿਹਾ, ਕਦੀ ਹਥਿਆਰ ਆ ਰਿਹਾ, ਸ਼ਰਾਰਤ ਕੀਤੀ ਜਾ ਰਹੀ। ਸੋ ਉਹ ਏਰੀਆ ਨੂੰ ਡਿਵੈਲਪ ਕਰਨ ਲਈ ਸਪੈਸ਼ਲ ਫੰਡ ਸਰਕਾਰ ਤੋਂ ਅਸੀਂ ਡਿਮਾਂਡ ਕੀਤੀ ਸੀ। ਜਿਹੜੇ ਫ੍ਰੀ ਟ੍ਰੇਡ ਐਗਰੀਮੈਂਟ ਹੈ, ਗਵਰਨਮੈਂਟ ਸਾਈਨ ਕਰ ਰਹੀ ਹੈ, ਚਲੋ that was not the part of the budget, but still we have demanded ਕਿ ਜੇ ਕੋਈ ਜਿੱਦਾਂ ਕਿ ਬੰਗਲਾਦੇਸ਼ ਨਾਲ ਜਿਹੜੇ ਲੋ ਜੀ ਡੀ ਪੀ ਵਾਲੇ ਕੰਟਰੀ ਹੈ, ਉਹਨਾਂ ਨਾਲ ਐਫ ਟੀ ਏ ਨਾ ਸਾਈਨ ਕੀਤੇ ਜਾਣ। ਜਦੋਂ ਆਪਣਾ ਪਿਊਸ਼ ਗੋਇਲ ਜੀ ਮਾਨਯੋਗ ਕਮਰਸ ਮਿਨਿਸਟਰ ਲੁਧਿਆਣੇ ਆਏ ਸੀ, ਉਹਨਾਂ ਨੂੰ ਵੀ ਅਸੀਂ ਹਾਈਲਾਈਟ ਕੀਤਾ ਸੀ। ਇਸ ਤੋਂ ਇਲਾਵਾ ਸਕਿੱਲ ਡਿਵੈਲਪਮੈਂਟ ਸਕੀਮ ਲਈ ਕਿਹਾ ਸੀ, ਉਹਦੇ ਲਈ ਦੋ ਲੱਖ ਕਰੋੜ ਐਲੋਕੇਟ ਕੀਤਾ ਗਿਆ। ਡਿਟੇਲ ਬਜਟ ਆਉਣ ਤੇ ਪਤਾ ਲੱਗੇਗਾ ਵੀ ਉਹਦਾ ਇਫੈਕਟਿਵਨੈਸ ਕਿੰਨੀ ਹੈ। ਇਸ ਤੋਂ ਇਲਾਵਾ ਜਿਹੜੀ ਸੋਲਰ ਐਨਰਜੀ ਹੈ, ਜਿੱਦਾਂ ਕਿ ਰਿਹਾਇਸ਼ੀ ਇਲਾਕਿਆਂ ਨੂੰ ਤਿਹੱਤਰ ਹਜ਼ਾਰ ਜਾਂ ਅਠੱਤਰ ਹਜ਼ਾਰ ਤੱਕ ਦੀ ਸਬਸਿਡੀ ਹੈ, ਅਸੀਂ ਇਹ ਡਿਮਾਂਡ ਕੀਤੀ ਸੀ ਵੀ ਇੰਡਸਟਰੀ ਲਈ ਵੀ ਸਿਮੀਲਰ ਸਬਸਿਡੀ ਦਿੱਤੀ ਜਾਵੇ। ਉਹਦਾ ਕਾਰਨ ਇਹ ਹੈ ਵੀ ਜਿਹੜਾ ਇੱਕ ਬੜਾ ਵੱਡਾ ਦੈਂਤ ਜਿਹਨੂੰ ਕਹਿੰਦੇ ਆ ਨਾ, ਬੜਾ ਵੱਡਾ ਚੈਲੰਜ ਇੰਡਸਟਰੀ ਲਈ ਆ ਰਿਹਾ, that is E E S G, economic and social governance. ਉਹਦੇ ਨਾਲ ਜਿਹੜਾ ਸਾਡਾ ਜਿੰਨੀ ਵੀ ਅਸੀਂ ਇੱਥੋਂ ਐਕਸਪੋਰਟ ਕਰੀਦੀ ਹੈ, ਉਹਦੇ 'ਤੇ ਕਈ ਕੰਟਰੀਜ਼ ਜੇ ਅਸੀਂ ਈ ਸੀ ਜੀ ਐਸ ਸਾਡੇ ਪ੍ਰੋਪਰ ਨਹੀਂ ਤਾਂ ਉਹਦੇ 'ਤੇ ਸਾਨੂੰ ਪੰਜ ਪਰਸੈਂਟ ਡਿਊਟੀ ਲਗਾਉਣ ਦੀ ਗੱਲ ਕਰ ਰਹੇ ਦੋ ਹਜ਼ਾਰ ਛੱਬੀ 'ਚ। ਸੋ ਸੋਲਰ ਨਾਲ ਉਹ ਬੇਸਿਕਲੀ ਉਹ ਗਲੋਬਲ ਵਾਰਮਿੰਗ 'ਤੇ ਹੈ ਔਰ ਸੋਲਰ ਨਾਲ ਉਹਦਾ ਸਾਨੂੰ ਕਾਫੀ ਐਡਵਾਂਟੇਜ ਹੋ ਸਕਦਾ। ਸੋ ਅਸੀਂ ਸਰਕਾਰ ਤੋਂ ਡਿਮਾਂਡ ਕੀਤੀ ਸੀ, ਮੇ ਬੀ ਉਹਦੇ 'ਤੇ ਵੀ ਕਲੈਰਿਟੀ ਪੈਂਡਿੰਗ ਹੈ। ਸੋਲਰ ਲਈ ਕੁਝ ਫੰਡ ਐਲੋਕੇਟ ਕੀਤੇ, ਪਰ ਉਹ 'ਚ ਇਹ ਨਹੀਂ ਦੱਸਿਆ ਵੀ ਇੰਡਸਟਰੀ ਨੂੰ ਕੀ ਮਿਲੇਗਾ। Thank you very much.
Sir, Bittu ਤੁਹਾਡੇ Bittu ਸਾਹਿਬ ਨਾਲ, ਬਿੱਟੂ ਨਾਲ ਵੀ ਤੁਹਾਡੀ ਮੀ-
Sir, ਜਿਵੇਂ
ਇੱਕ ਇੱਕ ਕਰਕੇ ਯਾਰ, ਇੱਕ ਇੱਕ ਕਰਕੇ।
ਸਰ, ਬਿੱਟੂ ਨਾਲ ਵੀ ਤੁਹਾਡੀ ਮੀਟਿੰਗ ਹੋਈ ਸੀਗੀ, ਉਹਦੇ ਕੀ ਕੀ ਕਹਿਣਾ ਤੁਹਾਨੂੰ?
ਹਾਂ, ਬਿੱਟੂ ਜੀ, ਰਵਨੀਤ ਸਿੰਘ ਬਿੱਟੂ ਜੀ ਨਾਲ ਸਾਡੀ ਮੀਟਿੰਗ ਹੋਈ ਸੀ, ਇਹੀ ਪੁਆਇੰਟ ਸਾਰੇ, ਔਰ ਉਹਨਾਂ ਨਾਲ ਖਾਸ ਤੌਰ 'ਤੇ ਅਸੀਂ ਫੂਡ ਪ੍ਰੋਸੈਸਿੰਗ ਇੰਡਸਟਰੀ ਬਾਰੇ ਉਹਨਾਂ ਨੂੰ ਕਈ ਸੁਝਾਅ ਦਿੱਤੇ ਸੀ ਔਰ ਉਹਨਾਂ ਨੇ ਯਕੀਨ ਦਵਾਇਆ ਸੀ ਵੀ ਉਹ ਜਾ ਕੇ ਮੰਤਰਾਲੇ 'ਚ ਗੱਲ ਕਰਨਗੇ, ਕਿਉਂਕਿ ਹੁਣ ਹਰ ਕੋਈ ਬਜਟ 'ਚ ਬਿਜ਼ੀ ਸੀ। ਤੋ ਆਫਟਰ ਬਜਟ ਜਿਹੜੀ ਪੰਜਾਬ ਨੂੰ ਫੂਡ ਪ੍ਰੋਸੈਸਿੰਗ ਦੀ ਬੜੀ ਜ਼ਰੂਰਤ ਹੈ ਔਰ ਮੈਨੂੰ ਪੂਰੀ ਉਮੀਦ ਹੈ ਵੀ ਉਹ ਹੁਣ ਆਪਣਾ ਬਣਦਾ ਦਾਇਤਵ ਪੰਜਾਬ ਲਈ ਪੂਰਾ ਕਰਨਗੇ ਔਰ ਇੱਥੇ ਪੰਜਾਬ 'ਚ ਜਿਹੜੀ ਫੂਡ ਪ੍ਰੋਸੈਸਿੰਗ ਇੰਡਸਟਰੀ ਹੈ, ਖਾਸ ਤੌਰ 'ਤੇ ਛੋਟੀ ਫੂਡ ਪ੍ਰੋਸੈਸਿੰਗ ਇੰਡਸਟਰੀ ਜਿਹੜੀ ਕਲਸਟਰ ਬਣਾ ਕੇ ਪਿੰਡਾਂ 'ਚ ਲਗਾਈ ਜਾਏ ਜਾਂ ਕਸਬਿਆਂ 'ਚ ਲਗਾਈ ਜਾਏ, ਉਹ ਤਰੱਕੀ ਕਰੇ।
ਸਰ, ਜਿਵੇਂ ਅ, ਬਿਹਾਰ ਵਾਸਤੇ ਇੱਕ ਇੰਡਸਟਰੀਅਲ ਕੋਰੀਡੋਰ ਅਨਾਉਂਸ ਕੀਤਾ ਗਿਆ ਹੈ, ਆਂਧਰਾ ਪ੍ਰਦੇਸ਼ ਵਾਸਤੇ ਸਪੈਸੀਫਿਕਲੀ ਫੰਡਸ ਐਲੋਕੇਟ ਕੀਤੇ ਗਏ ਨੇ, ਕੀ ਇਹ ਡੈਲੀਬਰੇਟਲੀ ਪੰਜਾਬ ਨੂੰ ਇਗਨੋਰ ਕੀਤਾ ਗਿਆ?
ਹੂੰ ਹਾਂਜੀ ਹਾਂਜੀ ਨਹੀਂ, ਅਸੀਂ ਇਹ ਤਾਂ ਦੇਖੋ ਪੋਲੀਟੀਕਲ ਹੈ, we are not a political organization. ਅਸੀਂ ਤਾਂ ਕਮਰਸ ਤੇ ਜਾਂ ਫੈਕਟਸ ਤੇ ਗੱਲ ਕਰ ਸਕਦੇ ਹਾਂ। This you can ask from some political person.
Uh, Myself Ravinder Saini uh, from Sanitech Engineers, Vice President of C I C Ludhiana. <coughs> Today budget is very excellent for poor person, youth, women and farmers. As per industry angle, uh, budget is not proper, but uh, here is uh, something for M S M E. Like uh, M S M E के लिए जो मुद्रा योजना होती है वो दस लाख से बीस लाख की, तो उसका हम स्वागत करते हैं और सरकार का बहुत बहुत धन्यवाद करते हैं, क्योंकि मैं एम एस एम ई से बिलोंग करता हूं, तो ये लिए हमारे लिए एक बहुत अच्छा कदम है भारतीय सरकार का। दूसरा, इसमें डिफेंस के लिए बहुत कुछ किया है सरकार ने, ग्रामीण विकास के लिए बहुत कुछ किया है और शहरी विकास के लिए बहुत कुछ किया है, लेकिन इंडस्ट्री के लिए इतना ज़्यादा कुछ नहीं किया। एक आम नागरिक के लिए जो इनकम टैक्स में थोड़ा हेल्प ज़रूर मिली है, जो दस बारह लाख तक की रिटर्न भरते हैं उनको कुछ राहत की सांस मिलेगी। Thank you very much.